ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਵੀ ਸੰਗਤ ਇਸ ਵੀਡੀਓ ਨੂੰ ਦੇਖ ਰਹੀ ਹੈ, ਸਭ ਦਾ ਧੰਨਵਾਦ, ਜੀਓ ਆਇਆਂ। ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਉਸ ਮਾਲਕ ਦੀ ਕਿਰਪਾ ਸਦਕਾ, ਵਾਹਿਗੁਰੂ ਦੀ ਮਿਹਰ ਸਦਕਾ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਆਓ ਆਪਾਂ ਉਸ ਮਾਲਕ, ਉਸ ਵਾਹਿਗੁਰੂ, ਜਿਹੜੇ ਮਾਲਕ ਨੇ, ਜਿਸ ਪ੍ਰੀਤਮ ਨੇ ਸਾਡੇ ਤੇ ਰਹਿਮਤ ਕੀਤੀ ਹੈ, ਸਾਨੂੰ ਮਨੁੱਖਾ ਦੇਹੀ ਬਖਸ਼ੀ ਹੈ। ਰੋਟੀ ਮੰਗਦੇ ਆ, ਜੇ ਪਾਣੀ ਮੰਗਦੇ ਆ ਪਾਣੀ ਮਿਲ ਜਾਂਦਾ ਹੈ, ਘਰ-ਬਾਰ ਮੰਗਦੇ ਆ ਘਰ-ਬਾਰ ਮਿਲ, ਤੇ ਸੰਗਤ ਜੀ ਧੀਆਂ ਪੁੱਤ ਮੰਗਦੇ ਆ ਵਾਹਿਗੁਰੂ ਤੋਂ ਧੀਆਂ ਪੁੱਤ ਮਿਲ ਜਾਂਦੇ ਨੇ। ਸੋ ਜਿਹੜੀ ਵੀ ਮੰਗਦੇ ਆ ਸਾਨੂੰ ਮਿਲਦੀ ਹੈ।
ਤੋਂ ਵੀ ਚੀਜ਼
ਤੇ ਜੇ ਵਾਹਿਗੁਰੂ ਵਾਹਿਗੁਰੂ ਕਰੋਗੇ ਤੇ ਫਿਰ ਵਾਹਿਗੁਰੂ ਉਹ ਪ੍ਰਮਾਤਮਾ ਮਿਲ ਸਕਦਾ, ਕੋਈ ਵੱਡੀ ਗੱਲ ਨਹੀਂ।
ਉਹ ਵੀ ਮਿਲੀ।
ਸੋ ਇਸ ਕਰਕੇ ਆਓ ਆਪਾਂ ਥੋੜੇ ਸਮੇਂ ਵਾਸਤੇ ਹੀ ਮੈਡੀਟੇਸ਼ਨ ਦੇ ਰਾਹੀਂ ਉਹ ਵਾਹਿਗੁਰੂ ਦੇ ਨਾਲ ਜੁੜਨਾ ਕਰੀਏ। ਸਾਰੇ ਮਨ ਨੂੰ, ਚਿੱਤ ਨੂੰ ਆਪਣੀ ਨੇਤਰ ਬੰਦ ਕਰ ਲਓ, ਕੋਈ ਵੀ ਰਸਨਾ ਵਾਂਝੀ ਨਾ ਰਹੇ।
ਕਰੋ ਜੀ।
ਆਪਣੇ ਮਨ ਦੇ ਅੰਦਰ ਇੱਕ ਲੰਮਾ ਸਾਹ ਲਓ। ਕੀ ਹੋਏਗਾ ਸੰਗਤ ਜੀ, ਤੁਹਾਡਾ ਮੈਡੀਟੇਸ਼ਨ ਦੇ ਨਾਲ ਹੁੰਦਾ ਕੀ ਹੈ?
ਇਹਦੇ ਨਾਲ
ਇੱਕ ਤੇ ਤੁਹਾਡੇ ਮਨ ਦੇ ਵਿੱਚ ਖੇੜਾ ਬਣਿਆ ਰਹੇਗਾ, ਸਕੂਨ ਆਏਗਾ ਤੁਹਾਡੀ ਜ਼ਿੰਦਗੀ ਦੇ ਨਾਲ ਤੁਹਾਡੇ ਮਨ ਨੂੰ ਸਕੂਨ, ਤੁਹਾਡੀ ਜ਼ਿੰਦਗੀ 'ਚ ਸਕੂਨ, ਤੁਹਾਡੇ ਘਰ ਵਿੱਚ ਸਕੂਨ, ਤੁਹਾਡੇ ਤਨ 'ਚ, ਤੁਹਾਡੇ ਮਨ 'ਚ, ਹਰ ਜਗ੍ਹਾ ਤੁਹਾਨੂੰ ਸਕੂਨ ਮਿਲੇਗਾ।
ਮੈਡੀਟੇਸ਼ਨ
ਸੋ ਮੈਡੀਟੇਸ਼ਨ ਦੇ ਨਾਲ ਤੁਸੀਂ ਕੋਈ ਵੀ ਮਨ ਵਿੱਚ ਤੁਹਾਡੇ ਵਿਚਾਰ ਹੈ, ਘਰ ਵਿੱਚ ਕੋਈ ਨਵੀਂ ਚੀਜ਼ ਲਿਆਉਣੀ ਹੈ, ਨਵਾਂ ਘਰ ਬਣਾਉਣਾ, ਕੁਛ ਵੀ ਲੁਕੋ ਨਾ ਉਹਨੇ ਪਹਿਲਾਂ ਲੁਕੋਇਆ ਆਪਣੇ ਤੋਂ, ਨਾ ਹੁਣ ਬਾਅਦ ਵਿੱਚ ਲੁਕੋਏਗਾ।
ਬਣਾਉਣਾ।
ਅਸੀਂ ਉਹਦੇ ਖਾਸ ਬਣ ਜਾਂਗੇ, ਅਸੀਂ ਧੀਆਂ ਪੁੱਤ ਤੇ ਸਾਰੇ ਹੀ ਆ ਉਹ ਮਾਲਕ ਦੇ। ਤੇ ਪਰ ਜਦੋਂ ਤੁਸੀਂ ਸਿਮਰਨ ਕਰਦੇ ਹੋ, ਜਦੋਂ ਉਹਦੇ ਨਾਲ ਤਾਰ ਜੋੜ, ਤੇ ਫਿਰ ਭਾਈ ਖਾਸ ਬਣ ਜਾਂਦੇ ਹੋ। ਸੋ ਆਓ ਹੁਣ ਆਪਾਂ ਥੋੜੇ ਸਮੇਂ ਵਾਸਤੇ ਮੈਡੀਟੇਸ਼ਨ ਕਰੀਏ। ਨੇਤਰ ਕਰੋ ਬੰਦ, ਇੱਕ ਦੋ ਲੰਮੇ ਸਾਹ ਲਓ, ਸਾਰੀਆਂ ਵਿਚਾਰਾਂ ਬੰਦ ਕਰ ਦਿਓ, ਫੁਰਨੇ ਬੰਦ, ਕੋਸ਼ਿਸ਼ ਕਰੋ ਕਿ ਫੁਰਨਾ ਨਾ ਕੋਈ ਆਵੇ। ਸਾਰੇ ਰਸਨਾ ਨੂੰ ਪਵਿੱਤਰ ਕਰੋ ਆਪਣੇ ਮਨ ਦੇ ਅੰਦਰ, ਹੌਲੀ ਹੌਲੀ ਬੜੇ ਸਕੂਨ ਦੇ ਨਾਲ।
ਫਿਰ ਸਾ
ਵਾਹਿਗੁਰੂ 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 ਵਾਹਿਗੁਰੂ। ਸੋ ਇਸ ਤਰੀਕੇ ਦੇ ਨਾਲ ਸੰਗਤ ਜੀ ਤੁਸੀਂ ਉਸ ਵਾਹਿਗੁਰੂ ਦੇ ਨਾਲ, ਉਸ ਪ੍ਰਮਾਤਮਾ ਦੇ ਨਾਲ ਜੁੜ ਸਕਦੇ ਹੋ। ਸੋ ਕੋਈ ਵੀ ਮਨ ਵਿੱਚ ਵਿਚਾਰ ਹੈ ਕੋਈ, ਜਦੋਂ ਸਿਮਰਨ ਕਰਨਾ ਉਦੋਂ ਫੁਰਨੇ ਨੂੰ ਨਹੀਂ ਆਉਣ ਦੇਣਾ, ਕਿੱਡਾ ਵੀ ਤੁਹਾਡਾ ਕਾਰਜ ਅੜਿਆ ਹੋਵੇ ਤੇ ਮਹਾਰਾਜ ਬਹੁਤ ਜਲਦੀ ਸੁਣਦੇ ਆ। ਤੁਸੀਂ ਥੋੜਾ ਭਰੋਸਾ ਕਰਕੇ ਦੇਖੋ। ਮੈਡੀਟੇਸ਼ਨ ਹਰ ਰੋਜ਼ ਪੰਦਰਾਂ ਵੀਹ ਮਿੰਟ ਲਾਓ ਕਰਕੇ ਪੂਰੇ ਇਕਾਂਤ ਲੰਮੇ ਲੰਮੇ ਸਾਹਾਂ ਤੇ ਆਪਣਿਆਂ ਤੇ ਧਿਆਨ ਦਿਓ। ਜਦੋਂ ਵਾਹਿਗੁਰੂ ਦਾ ਸਿਮਰਨ ਕਰਦੇ ਹੋ, ਕਿੰਨਾ ਵੀ ਤੁਹਾਡੇ ਸਰੀਰ ਤੇ ਦੁੱਖ ਹੈ, ਕੋਈ ਕਸ਼ਟ ਹੈ, ਕਿੰਨਾ ਵੀ ਕੋਈ ਦੁਖੀ ਹੈ, ਜਦੋਂ ਲੰਮੀ ਹੇਕ 'ਚ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੋਗੇ ਨਾ ਸਹਿਜੇ ਸਹਿਜੇ, ਤੇ ਉਸ ਆਵਾਜ਼ ਨੂੰ ਆਪਣੇ ਕੰਨਾਂ ਪੰਦਰਾਂ ਮਿੰਟ ਕਰ ਲਓ, ਦਸ ਮਿੰਟ ਕਰ ਲਓ, ਪੰਜ ਮਿੰਟ ਕਰ ਲਓ, ਘੰਟਾ, ਢਾਈ ਘੰਟੇ, ਜ਼ਿੰਦਗੀ ਵਿੱਚ ਤਬਦੀਲੀ ਆਏਗੀ।
ਸੁਣੋ। ਤੁਹਾਡੀ ਦੋ ਘੰਟੇ
ਜਿਹੜੇ ਤੁਹਾਡੇ ਕਾਰਜ ਕੰਮ ਧੰਦੇ ਅੜੇ ਹੋਏ ਨੇ ਸਾਰੇ ਮਾਲਕ ਵਾਹਿਗੁਰੂ ਪਰਮੇਸ਼ਰ ਕਰੇਗਾ। ਤੁਸੀਂ ਵਾਹਿਗੁਰੂ ਦੇ ਨਾਲ ਜੁੜੋ। ਵਾਹਿਗੁਰੂ ਮਾਲਕ ਹਰ ਜਗ੍ਹਾ ਵਿਆਪਕ ਹੈ, ਤੁਹਾਡੇ ਅੰਦਰ ਵੀ ਹੈ, ਮੇਰੇ ਅੰਦਰ ਵੀ ਹੈ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਸੰਗਤ ਜੀ। ਬੇਨਤੀ ਹੈ ਕਿ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਲਾਈਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਮੈਂਟ ਦੇ